ਪੰਜਾਬ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਸ ਤੋਂ ਬਾਅਦ ਪ੍ਰਸਾਸ਼ਨ ਦੇ ਵੱਲੋਂ ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਦੁਕਾਨਾਂ ਬਾਰਾਂ ਗੇਟਾਂ ਦੇ ਅੰਦਰ ਬੰਦ ਕਰਵਾਈਆਂ ਗਈਆਂ, ਜਿਸ ਨੂੰ ਲੈ ਕੇ ਦੁਕਾਨਦਾਰਾਂ ਦੇ ਵੱਲੋਂ ਭਾਰੀ ਰੋਸ ਜਤਾਇਆ ਗਿਆ। ਦੇਖਦੇ ਹਾਂ ਸਨੀ ਮਹਿਰਾ ਦੀ ਇੱਕ ਖਾਸ ਰਿਪੋਰਟ।
ਰੋਸ ਪ੍ਰਦਰਸ਼ਨ ਕੀਤਾ ਗਿਆ। ਅੰਮ੍ਰਿਤਸਰ ਤੋਂ ਸਨੀ ਮਹਿਰਾ ਦੀ ਖਾਸ ਰਿਪੋਰਟ।
ਕਰਮ ਸਿੰਘ ਚੌਂਕ ਦੇ ਵਿੱਚ ਨਾਨ ਵੈਜ ਦੀ ਦੁਕਾਨ ਆ। ਪਰਸੋਂ ਇਸ ਸੰਬੰਧ ਵਿੱਚ ਜਦੋਂ ਸਾਨੂੰ ਪਤਾ ਲੱਗਾ ਸੀ ਦੁਰਗਿਆਣੇ ਦੇ ਜਿੱਦਣ ਇਕੱਠੇ ਹੋਏ ਸੀ, ਉਦੋਂ ਅਸੀਂ ਇੱਥੇ ਗੋਲਬਾਗ ਬਹਿਣ ਦਾ ਪ੍ਰੋਗਰਾਮ ਬਣਾਇਆ ਸੀ ਮੀਟਿੰਗ ਕਰਨ ਦਾ। ਅੱਜ ਇੱਥੇ ਸਾਰੇ ਮੇਰੇ ਜਿੰਨੇ ਸ਼ਹਿਰ ਦੇ ਦੁਕਾਨਦਾਰ ਆ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ। ਜੋ ਮਸਲਾ ਸੀ ਉਹ ਸਾਰਾ ਤੁਹਾਨੂੰ ਭਾਜੀ ਉਹਨਾਂ ਨੇ ਦੱਸਤਾ। ਇਹੋ ਹੀ ਮਸਲਾ ਜਿਹੜਾ ਅਸੀਂ ਇਹੋ ਹੀ ਕਹਿੰਦੇ ਆ ਵੀ ਸਰਕਾਰ ਇਹਨੂੰ ਲਾਗੂ ਕਰੇ, ਜਿਸ ਤਰ੍ਹਾਂ ਭਾਜੀ ਉਹਨਾਂ ਨੇ ਦੱਸਿਆ। ਤੇ ਹੁਣ ਫਿਰ ਇੱਕ ਅੱਧੇ ਦਿਨ ਚ ਅਸੀਂ ਹੁਣ ਬਹਿ ਕੇ ਆਪਣੀ ਟੀਮ ਚੁਣ ਕੇ ਤੇ ਵੇਖਦੇ ਆ ਜੀ ਅਗਲੀ ਕਾਰਵਾਈ ਜੋ ਅਸੀਂ ਕਰਨੀ ਹੈ। ਤੇ ਸੌ ਗਜ ਏਰੀਏ 'ਚ ਅਸੀਂ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਸੀਮਿਤ ਕਰੋ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਇਹ ਕਾਨੂੰਨ ਜੋ ਸਰਕਾਰ ਨੇ ਬਣਾਇਆ ਮਾੜਾ, ਬਹੁਤ ਹੀ ਵਧੀਆ ਕਾਨੂੰਨ ਬਣਾਇਆ ਸਰਕਾਰ ਨੇ, ਸਾਡੇ ਸ਼ਹਿਰ ਦੇ ਮਤਲਬ ਕਿ ਧਾਰਮਿਕ ਤੌਰ ਤੇ ਬਹੁਤ ਵਧੀਆ, ਪਰ ਉਸ ਦੇ ਉਹਨੂੰ ਲਾਗੂ ਕਰਨ ਨਾਲ ਇੰਨੀ ਦੁਨੀਆ ਨੂੰ ਕਿਸ ਤਰ੍ਹਾਂ ਉਜਾੜਿਆ ਜਾ ਸਕਦਾ ਭਾਜੀ, ਜੇ ਇੰਨੀ ਦੁਕਾਨ ਹੈ।
ਅੰਮ੍ਰਿਤਸਰ ਦੇ ਬਾਰਾਂ ਗੇਟਾਂ ਦੇ ਅੰਦਰ ਜਿਹੜੇ
ਅੰਦਰ ਹੀ
ਹਾਂ, ਉਹ
ਦੁਕਾਨਦਾਰ ਨੇ ਉਹ
ਅੰਦਰ ਹੀ
ਹੀ ਉਹ ਹੀ ਹੈ, ਨਹੀਂ ਬਾਹਰ ਦਿਆਂ ਦਾ ਇਹਦੇ ਵਿੱਚ ਕੋਈ ਹੈ ਨਹੀਂ।
ਬਾਹਰ ਦਾ ਵੀ ਕੋਈ ਨਹੀਂ ਹੈ।
ਇਹ ਸਾਰਾ ਅੰਮ੍ਰਿਤਸਰ ਜਿਹੜਾ ਅੰਦਰ ਬਾਰਾਂ ਦਰਵਾਜ਼ਿਆਂ ਦੇ ਅੰਦਰ ਜਿਹੜੇ ਲੋਕ ਆ ਉਹੀ ਹੈ ਜੀ, ਸਾਰੇ ਇਕੱਠੇ ਹੋਏ ਆ।
ਅੰਦਰ ਹੀ ਹੈ, ਉਹੀ ਹੈ।
ਤੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਤੇ ਵਿਚਾਰ ਕੀਤਾ ਜਾਵੇ, ਜਿੰਨਾ ਕੋ ਦਾਇਰਾ ਸੌ ਮੀਟਰ ਦਾ ਦਾਇਰਾ ਹੋਰ ਤੇ ਜਿੰਨਾ ਤੁਸੀਂ ਚਾਹੁੰਦੇ ਜੇ ਮਾੜਾ ਵਧਾ ਕੇ ਤੇ ਇਹਨੂੰ ਇਹ ਕਾਨੂੰਨ ਨੂੰ ਜਿਹੜਾ ਤੁਸੀਂ ਬਣਾਇਆ ਉਹਨੂੰ ਲਾਗੂ ਨਾ ਕੀਤਾ ਜਾਵੇ।
ਸਰਕਾਰ ਵੱਲੋਂ ਤਾਂ ਪਹਿਲੇ ਕਿਹਾ ਗਿਆ ਸੀ ਗਲਿਆਰਾ ਸਿਰਫ ਖਾਲੀ ਗਲਿਆਰਾ ਕੀਤਾ ਜਾਏ,
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਗੱਲ ਉਸ ਤੋਂ ਬਾਅਦ ਜੀ ਭਗਵੰਤ ਮਾਨ ਸਾਹਿਬ ਉਹਨਾਂ ਨੇ ਉਦੋਂ ਬਿਆਨ ਦਿੱਤਾ ਜੀ ਇਹਨੂੰ ਬਈ ਕਿੰਨਾ ਦਾ ਜਿਹੜਾ ਸੌ ਜਿਹੜਾ ਚਾਰ ਬਾਰਾਂ ਗੇਟਾਂ ਦੇ ਅੰਦਰ ਬਾਹਰ ਜਿੰਨੀਆਂ ਦੁਕਾਨਾਂ ਉਹ ਬਾਹਰ ਚੁੱਕਦੀਆਂ ਜਾਣਗੀਆਂ।
ਉਸ ਤੋਂ ਬਾਅਦ ਕੀ ਹੋਇਆ? ਬਾਰਾਂ ਕਿਲੋ
ਉਹ ਤਾਂ ਉਹਨਾਂ ਨੇ ਇੱਕਦਮ ਹੀ ਤੁਗਲਕੀ ਫਰਮਾਨ ਜਿਹੜਾ ਜਾਰੀ ਕਰਤਾ। ਹੁਣ ਕਿਸ ਤਰ੍ਹਾਂ ਮਤਲਬ ਕੀ ਹੋ ਸਕਦਾ ਜੀ
ਕਿਸੇ ਨੇ ਕਿਹਾ ਤੇ ਕਰਤਾ।
ਸਰਕਾਰ ਨੂੰ ਦਰਖਾਸਤ ਦੇਣਾ ਤੁਹਾਡਾ ਕਦੋਂ ਦਾ?
ਇਹ? ਹੁਣ ਕੱਲ ਵੇਖਦੇ ਜੀ, ਹੁਣ ਬਹਿ ਕੇ ਹੁਣ ਅਸੀਂ ਬਹਿ ਕੇ ਆਪਣੇ ਭਾਜੀ ਹੋਣਾਂ ਨਾਲ ਬਹਿੰਦੇ ਹਾਂ। ਇੱਕ ਅੱਧੇ ਦਿਨ 'ਚ ਹੀ ਮਤਲਬ ਕਿ ਅਸੀਂ ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਕਮਿਸ਼ਨਰ ਸਾਹਿਬ ਨੂੰ ਮਿਲਦੇ ਹਾਂ, ਮੇਅਰ ਸਾਹਿਬ ਨੂੰ ਮਿਲਦੇ ਹਾਂ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਨਾ ਇਸ ਤਰ੍ਹਾਂ ਤੁਸੀਂ ਕਰੋ। ਭਗਵੰਤ ਮਾਨ ਸਾਹਿਬ ਨੂੰ ਉਹ ਆਪੇ ਆਪਣੇ ਉਹਨਾਂ ਦੇ ਸੀਨੀਅਰ ਨੇ, ਉਹ ਜਾ ਕੇ
ਇੱਕ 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 ਰਿਕੁਐਸਟ ਭਾਈ ਹੋਰ ਮੇਰੀ, ਮਨਮੋਹਨ ਸਿੰਘ ਹੈ, ਮੈਂ ਮੋਹਨ ਕਿਚਨ ਕੋਰਨਰ ਦੇ ਨਾਂ ਤੇ ਰੈਸਟੋਰੈਂਟ ਚਲਾ ਰਿਹਾ ਬੀਕੇ ਦਾਸ ਗੇਟ ਤੇ ਪਿਛਲੇ ਵੀਹ ਸਾਲ ਤੋਂ।
ਇੱਕ ਗੱਲ।
ਔਰ ਮੇਰਾ ਮਸਲਾ ਸਿਰਫ ਇਹ ਮੇਰਾ ਇਕੱਲੇ ਦਾ ਨਹੀਂ ਹੈਗਾ, ਇਹ ਸਮੂਹ ਭਾਈਚਾਰੇ ਦਾ, ਖਾਸ ਕਰਕੇ ਜਿਹੜੇ ਸਿਗਰਟ ਬੀੜੀ ਪਾਨ ਵੇਚਣ ਵਾਲੇ, ਨੌਨ ਵੈਜ ਵੇਚਣ ਵਾਲੇ, ਪੱਕਾ ਕੱਚਾ ਸਾਰਿਆਂ ਦਾ ਮਸਲਾ ਇਹ ਹੈ ਕਿ ਸਰਕਾਰ ਕੋਲ ਇੱਕੋ ਹੀ ਡਿਮਾਂਡ ਹੈ। ਸਰਕਾਰ ਨੇ ਜਿਹੜਾ ਬਿੱਲ ਲਿਆਂਦਾ ਹੈ ਅੰਮ੍ਰਿਤਸਰ ਵਾਲ ਸਿਟੀ ਨੂੰ ਜਿਹੜਾ ਨੌਨ ਵੈਜ ਤੇ ਤੰਬਾਕੂ ਦੀਆਂ ਦੁਕਾਨਾਂ ਬਾਹਰ ਕੱਢਣ ਬਾਰੇ, ਉਹਦੇ ਬਾਰੇ ਸਰਕਾਰ ਨੂੰ ਅਸੀਂ ਇੱਕ ਮੈਮੋਰੈਂਡਮ ਜਾਂ ਇੱਕ ਯਾਦਗਾਰ ਅ- ਅਪੀਲ ਕਰਨ ਬਾਰੇ ਅਸੀਂ ਸਾਰੇ ਭਰਾ ਇੱਥੇ ਇਕੱਠੇ ਹੋਏ ਹਾਂ। ਉਹਦੇ ਵਿੱਚ ਇਹ ਹੈ ਕਿ ਸਾਨੂੰ ਸਰਕਾਰ ਇੱਕ ਏਰੀਆ ਤੈਅ ਕਰਦੀ ਦਰਬਾਰ ਸਾਹਿਬ ਲਾਗੇ, ਦੁਰਗਿਆਣਾ ਮੰਦਿਰ ਲਾਗੇ, ਤੇ ਉਹ ਸੌ ਗਜ ਹੋਵੇ, ਉਹ ਡੇਢ ਸੌ ਗਜ ਹੋਵੇ, ਵੀ ਇੱਥੇ ਸਿਗਰਟ, ਬੀੜੀ, ਪਾਨ ਜਾਂ ਕੱਚੇ ਮੀਟ ਦੀ ਜਾਂ ਪੱਕੇ ਮੀਟ ਦੀ ਦੁਕਾਨ ਨਹੀਂ ਹੋਏਗੀ। ਸਾਈ ਇਹੋ ਡਿਮਾਂਡ ਕਰਦੇ ਵੀ ਸਾਨੂੰ ਸ਼ਹਿਰ ਦੇ ਵਿੱਚੋਂ ਨਾ ਉਜਾੜਿਆ ਜਾਵੇ, ਕਿਉਂਕਿ ਜੇ ਸ਼ਹਿਰ 'ਚ ਉੱਜੜ ਕੇ ਨਵਾਂ ਕਾਰੋਬਾਰ ਕਰਨਾ, ਇੱਕ ਆਦਮੀ ਪੱਚੀ ਸਾਲ ਤੋਂ, ਪੰਜਾਹ ਸਾਲ ਤੋਂ ਕੜਛੀ ਚਲਾ ਰਿਹਾ, ਅੱਜ ਉਹਨੂੰ ਤੁਸੀਂ ਕੋਈ ਕਲਮ ਫੜ ਲਵੇ ਜਾਂ ਕੋਈ ਹੋਰ ਚੀਜ਼ ਫੜ ਲਵੇ, ਉਹ ਕਦੀ ਨਹੀਂ ਫੜ ਸਕਦਾ। ਇੱਕ ਡਾਕਟਰ ਦਾ ਬੰਦਾ ਅਹ ਜਿਹੜਾ ਪੇਸ਼ਾ ਚ ਕਰ ਰਿਹਾ, ਉਹ ਵਕੀਲ ਨਹੀਂ ਬਣ ਸਕਦਾ, ਵਕੀਲ ਡਾਕਟਰ ਨਹੀਂ ਬਣ ਸਕਦਾ। ਇਸੇ ਤਰੀਕੇ ਨਾਲ ਅਸੀਂ ਜਿਹੜਾ ਕੰਮ ਪਿਤਾ ਪੁਰਖੀ ਕਰਦੇ ਆ ਰਹੇ ਹਾਂ, ਅੱਜ ਸਰਕਾਰ ਸਾਨੂੰ ਉਜਾੜਨ ਲੱਗੀ, ਨਵਾਂ ਕੰਮ ਕਿੱਥੇ ਕਰਾਂਗੇ? ਸੋ
ਤੇ ਤੁਹਾਡੇ ਨੇੜੇ ਤੇੜੇ ਕੋਈ ਸੁਝਾਅ, ਤੁਹਾਡੇ ਕਿਹੜੀ ਜਗ੍ਹਾ ਤੁਹਾਨੂੰ ਮਿਲੇ?
ਦੇਖੋ, ਸੁਝਾਅ ਜਿਹੜੀ ਜਗ੍ਹਾ ਤੇ ਬੈਠੇ, ਸਾਡੀ ਜਗ੍ਹਾ ਉਹੀ ਸਾਨੂੰ ਮਿਲ ਜਾਵੇ, ਬਸ ਉਹੀ ਹੈ।
ਜਗ੍ਹਾ ਵਾ।
ਅਸੀਂ ਦੇਖੋ, ਅਸੀਂ ਇਹ ਕਹਿੰਦੇ ਹਾਂ, ਜੇ ਕੋਈ ਦਰਬਾਰ ਸਾਹਿਬ ਦੇ ਲਾਗੇ ਸੌ ਗਜ ਦੇ ਏਰੀਆ 'ਚ ਹੈਗੀ ਆ, ਡੇਢ ਸੌ ਗਜ, ਅਸੀਂ ਉਸ ਭਰਾ ਦੇ ਨਾਲ ਜਾਵਾਂਗੇ, ਉਹਨੂੰ ਰਿਕੁਐਸਟ ਕਰਾਂਗੇ, ਭਾ ਤੂੰ ਥੋੜਾ ਪਿੱਛੇ ਆ ਜਾ। ਬਾਕੀ ਅਸੀਂ ਤਾਂ ਸਾਰੇ ਬਹੁਤ ਦੂਰ ਆ, ਦੁਰਗਿਆਣਾ ਮੰਦਿਰ ਤੋਂ ਵੀ ਦੂਰ ਆ, ਦ- ਦਰਬਾਰ ਸਾਹਿਬ ਤੋਂ ਵੀ ਦੂਰ ਆ। ਸਾਨੂੰ ਨਾ ਉਜਾੜਿਆ ਜਾਵੇ, ਕਿਉਂਕਿ ਨਵੇਂ ਸਿਰੇ ਤੋਂ ਜਿਹੜਾ ਪਿਤਾ ਪੁਰਖੀ ਕੰਮ ਚੱਲਦਾ, ਉਹਨੂੰ ਚਲਾਉਣਾ ਬਹੁਤ ਔਖਾ, ਔਰ ਬਾਹਰ ਤਾਂ ਇੰਨਾ ਕੁ ਔਖਾ ਕਿ ਜ- ਹੁਣ ਵੇਖੋ, ਛੋਟੇ ਛੋਟੇ ਦੁਕਾਨਦਾਰ ਹੈ, ਰੇਹੜੀਆਂ ਵਾਲੇ ਵੀ ਨੇ, ਛੋਟੇ ਦੁਕਾਨਦਾਰ ਵੀ ਨੇ, ਕੋਈ ਰੈਸਟੋਰੈਂਟ ਵੱਡੇ ਵੱਡੇ ਤੇ ਸ਼ਹਿਰ ਦੇ ਅੰਦਰ ਹੈ ਨਹੀਂ, ਤੇ ਛੋਟੀਆਂ ਛੋਟੀਆਂ ਦੁਕਾਨਾਂ ਨੇ ਸਭ ਦੀਆਂ, ਆਪਣਾ ਪਰਿਵਾਰ ਪਾਲਣ ਦੇ, ਕਿਸੇ ਕੋ ਪੰਜ ਬੰਦੇ ਕੰਮ ਕਰਦੇ, ਕਿਸੇ ਕੋ ਦੋ ਕਰਦੇ ਆ, ਉਹਦੇ ਨਾਲ ਦਸ ਦਸ ਵੀਹ ਵੀਹ ਬੰਦੇ ਹੋਰ ਜੁੜੇ ਨੇ।
ਆਪਣੇ ਰੈਸਟੋਰੈਂਟ ਦੇ ਸਿਰ ਤੇ ਉਹਨੇ ਸਾਰਾ ਕੁਝ ਕੀਤਾ।
ਇਹ ਜ਼ਿਆਦਾ ਨਹੀਂ, ਪੱਚੀ ਤੀਹ ਚਾਲੀ ਹਜ਼ਾਰ ਬੰਦੇ ਦੀ ਰੋਟੀ ਦਾ ਸਵਾਲ ਆ।
ਇਹਦੇ ਬਾਰੇ ਤੁਹਾਨੂੰ ਪਹਿਲਾਂ ਪਤਾ ਸੀ? ਕਿਉਂਕਿ ਅਹ,
ਨਾ ਜੀ ਨਾ,
ਨਾ ਨਾ
ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਗਿਆ, ਤੁਹਾਨੂੰ ਕੋਈ ਨੋਟੀਫਿਕੇਸ਼ਨ?
ਇਹ ਕੋਈ ਨੋਟੀਫਿਕੇਸ਼ਨ ਨਹੀਂ ਜੀ, ਕੋਈ ਨਹੀਂ, ਸਿਰਫ ਇਹ ਇਹ ਸਿਰਫ ਇਹ ਤਾਂ ਸਿਰਫ ਰਾਜਾਸ਼ਾਹੀ ਵਾਲੀ ਗੱਲ ਹੋਈ ਹੈ।
ਨਾ ਨਾ, ਸਵੇਰੇ ਪਹਿਲੇ ਸਵੇਰੇ ਉੱਠੇ ਆ ਤੇ ਸਵੇਰੇ ਪਤਾ ਲੱਗ ਗਿਆ।
ਭਗਵੰਤ ਮਾਨ ਜੀ ਦਾ ਮਨ ਕੀਤਾ ਜੀ ਮੈਂ ਸਿਰੇ ਪਵਿੱਤਰ ਸ਼ਹਿਰ ਨਾ ਕਰਨਾ ਤੇ ਸਵੇਰੇ ਨਾ ਹੋਇਆ। ਲੋਕ ਹਿੱਤ ਦੇ ਵਿੱਚ ਕੰਮ ਹੈ, ਇੱਕ ਪਬਲਿਕ ਵਾਸਤੇ ਇੱਕ ਐਨਓਸੀ ਦੋ ਦੋ ਸਾਲ ਜਾਰੀ ਨਹੀਂ ਹੁੰਦੀ।
ਸਰਵੇ ਸਰਵੇ ਕਰਨਾ ਪੈਂਦਾ।
ਪ੍ਰਾਪਰਟੀ ਐਨਓਸੀ ਲੈਣੀ ਹੋਵੇ ਤੇ ਦੋ ਦੋ ਸਾਲ ਜਾਰੀ ਨਹੀਂ ਹੁੰਦੀ। ਇਹ ਹਫਤੇ ਦੇ ਵਿੱਚ ਹੀ ਨੋਟੀਫਿਕੇਸ਼ਨ ਵੀ ਆ ਗਿਆ, ਵਿਧਾਨ ਸਭਾ 'ਚ ਵੀ ਪਾਸ ਹੋ ਗਿਆ, ਕਾਨੂੰਨ ਵੀ ਬਣ ਗਿਆ। ਉਹ ਕਮ ਸੇ ਕਮ ਤੁਸੀਂ ਕਮੇਟੀ ਬਣਾਈ ਹੈ, ਸਾਡੇ ਦਸ ਮੈਂਬਰ ਉਹ 'ਚ ਵੀ ਲਓ, ਰਾਏ ਲੈ ਲਓ, ਸਾਡੇ ਕੋਲ ਪੁੱਛ ਲਓ ਕਿ ਤੁਸੀਂ ਕੀ ਚਾਹੁੰਦੇ ਹੋ, ਜੇ ਤੁਹਾਨੂੰ ਅਸੀਂ ਇਹ ਕਰਨ ਲੱਗੇ ਆ, ਤੁਹਾਨੂੰ ਕਿੱਥੇ ਜਗ੍ਹਾ ਦਈਏ ਤੁਸੀਂ।
ਸਰਵੇ ਕਰ ਲਓ।
ਹਾਂ, ਕੋਈ ਕੋਈ ਲਿਖਤੀ ਨਹੀਂ।
ਕੁਛ ਨਹੀਂ ਆਇਆ ਸਾਨੂੰ।
ਹਾਂ, ਸਰਕਾਰ ਕੋ ਅਸੀਂ ਕੱਲ ਡੀਸੀ ਸਾਹਿਬ ਦਾ ਪ੍ਰੋਗਰਾਮ ਬਣਾ ਰਹੇ, ਕੱਲ ਜਾਂ ਪਰਸੋਂ ਜਦੋਂ ਵੀ ਡੀਸੀ ਸਾਹਿਬ ਕੋ, ਕਮਿਸ਼ਨਰ ਸਾਹਿਬ ਕੋ, ਮੇਅਰ ਸਾਹਿਬ ਕੋ ਜਾਵਾਂਗੇ ਵੀ ਸਾਡੀ ਮੈਸੇਜ, ਸਾਡੀ ਅਪੀਲ ਜਿਹੜੀ ਹੈ ਸੀਐਮ ਤੱਕ ਪਹੁੰਚਾਈ ਜਾਵੇ ਤੇ ਸਾਨੂੰ ਉਜਾੜਿਆ ਨਾ ਜਾਵੇ।
ਸਰਕਾਰ ਤੁਹਾਡੀ ਨਹੀਂ ਮੰਨਦੀ ਤੇ ਕੀ ਕਰੋਗੇ?
ਦੇਖੋ, ਅਗਲਾ ਐਕਸ਼ਨ ਤੇ ਫਿਰ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਸ਼ਾਂਤਮਈ ਪ੍ਰਦਰਸ਼ਨ ਹੋਏਗਾ, ਭਾਵੇਂ ਭੰਡਾਰੀ ਪੁਲ ਤੇ ਹੋਵੇ, ਭਾਵੇਂ ਕਿਤੇ ਧਰਨੀ ਧਰਨੇ ਦਿਆਂਗੇ। ਫਿਰ ਹੋਰ ਤੁਹਾਡੇ ਕੋਲ ਹੀ ਪਰਿਵਾਰਾਂ ਸਮੇਤ ਸੜਕਾਂ ਤੇ ਬੈਠਾਂਗੇ। ਇਹੋ ਹੀ ਆ, ਹੋਰ ਇਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੱਲ ਨਹੀਂ।
ਠੀਕ ਹੈ ਸਾਡੇ।
ਹਾਂਜੀ।